ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਯੂਐਸ 'ਚ ਬਣੇ ਵਾਹਨਾਂ ਤੇ ਲਗਾਏ ਗਏ ਪੱਚੀ ਫੀਸਦੀ ਜਵਾਬੀ ਟੈਰਿਫ, mark carney ਨੇ ਕਿਹਾ ਅੱਠ ਬਿਲੀਅਨ ਡਾਲਰ ਦੀ ਹੋਵੇਗੀ ਕਮਾਈ। ਓਨਟਾਰੀਓ ਦੇ ਵਾਈਨ ਏਜੰਟਾਂ ਦਾ ਗੰਭੀਰ ਦੋਸ਼, ਕਿਹਾ ਕੁਝ ਕਰਿਆਨੇ ਦੀਆਂ ਦੁਕਾਨਾਂ ਵੇਚ ਰਹੀਆਂ ਨੇ ਕੈਲੀਫੋਰਨੀਆ ਦੀ ਵਾਈਨ। ਪ੍ਰੀਮੀਅਰ ਡੇਵਿਡ ਈਬੀ ਨੇ ਜ਼ਾਹਰ ਕੀਤੀ ਇੱਛਾ, ਅਮਰੀਕੀ ਪ੍ਰਵਾਸੀਆਂ ਨੂੰ ਲਿਆਉਣਾ ਚਾਹੁੰਦੇ ਨੇ ਬ੍ਰਿਟਿਸ਼ ਕੋਲੰਬੀਆ 'ਚ। ਅਠਾਸੀ ਸਾਲਾ ਬਜ਼ੁਰਗ ਭਾਰਤੀ ਔਰਤ ਹੋਈ ਗੰਭੀਰ ਬਿਮਾਰ, ਹਸਪਤਾਲ ਨੇ ਛਿਆਨਵੇਂ ਹਜ਼ਾਰ ਡਾਲਰ ਤੋਂ ਵੱਧ ਦਾ ਬਣਾਇਆ ਬਿੱਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਦਿਨੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੁਝ ਦੇਸ਼ਾਂ ਦੇ ਉੱਤੇ ਟੈਰਿਫ ਐਲਾਨੇ ਗਏ ਨੇ, ਹਾਲਾਂਕਿ ਕੈਨੇਡਾ ਨੂੰ ਇਸ ਤੋਂ ਵਾਂਝਾ ਰੱਖਿਆ ਗਿਆ ਹੈ ਤੇ ਅਮਰੀਕਾ 'ਚ ਬਣੇ ਵਾਹਨਾਂ ਤੇ ਹੁਣ ਕੈਨੇਡਾ ਪੱਚੀ ਫੀਸਦੀ ਦੇ ਜਵਾਬੀ ਟੈਰਿਫ ਲਗਾਉਣ ਜਾ ਰਿਹਾ ਹੈ। ਬਰਾਬਰ ਦੇ ਟੈਰਿਫਾਂ ਤੋਂ ਅੱਠ ਬਿਲੀਅਨ ਡਾਲਰ ਦੀ ਕਮਾਈ ਹੋਵੇਗੀ, ਜਿਸ ਨਾਲ ਵਰਕਰਾਂ ਤੇ ਕਾਰੋਬਾਰ ਨੂੰ ਮਦਦ ਮਿਲੇਗੀ। mark carney ਨੇ ਇਹ ਐਲਾਨ ਕੀਤਾ ਹੈ। ਅਮਰੀਕੀ ਆਟੋ ਟੈਰਿਫ ਦੇ ਜਵਾਬ ਦੇ ਵਿੱਚ ਪ੍ਰਧਾਨ ਮੰਤਰੀ mark carney ਨੇ C U M S A ਵਪਾਰ ਸਮਝੌਤੇ ਦੀ ਪਾਲਣਾ ਨਾ ਕਰਨ ਵਾਲੇ ਸਾਰੇ ਆਯਾਤ ਕੀਤੇ ਅਮਰੀਕੀ ਵਾਹਨਾਂ ਤੇ ਪੱਚੀ ਫੀਸਦੀ ਦੇ ਬਰਾਬਰ ਟੈਰਿਫ ਦਾ ਐਲਾਨ ਕੀਤਾ ਹੈ। ਕੈਨੇਡਾ ਦੇ ਆਟੋ ਉਦਯੋਗ ਲਈ ਸਮਰਥਨ ਦਾ ਵਾਅਦਾ ਕੀਤਾ ਹੈ ਤੇ made in Canada auto sector ਬਣਾਉਣ ਦੀ ਯੋਜਨਾ ਨੂੰ ਦੁਹਰਾਇਆ ਹੈ। ਪ੍ਰਧਾਨ ਮੰਤਰੀ mark carney ਨੇ ਕਿਹਾ ਕਿ ਕੈਨੇਡਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਗਾਏ ਪੱਚੀ ਫੀਸਦੀ ਆਟੋ ਟੈਰਿਫ ਦੇ ਜਵਾਬ 'ਚ ਅਮਰੀਕਾ ਤੋਂ ਆਯਾਤ ਹੋਣ ਵਾਲੇ ਵਾਹਨਾਂ ਤੇ ਬਰਾਬਰ ਦੇ ਟੈਰਿਫ ਲਾਗੂ ਕਰੇਗਾ। ਕਾਰਨੀ ਦਾ ਕਹਿਣਾ ਹੈ ਕਿ ਇਹ ਟੈਰਿਫ ਉਹਨਾਂ ਸਾਰੇ ਵਾਹਨਾਂ ਤੇ ਲਾਗੂ ਹੋਣਗੇ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀ ਪਾਲਣਾ ਨਹੀਂ ਕਰਦੇ ਤੇ ਪਾਲਣਾ ਕਰਨ ਵਾਲੇ ਵਾਹਨਾਂ 'ਚ ਕਿਸੇ ਵੀ ਗੈਰ ਕੈਨੇਡੀਅਨ ਸਮੱਗਰੀ ਤੇ ਲਾਗੂ ਹੋਣਗੇ, ਪਰ ਇਹ ਮੈਕਸੀਕੋ ਤੋਂ ਆਉਣ ਵਾਲੇ ਵਾਹਨ ਸਮੱਗਰੀ ਤੇ ਲਾਗੂ ਨਹੀਂ ਹੋਣਗੇ। ਆਟਵਾ 'ਚ ਬੋਲਦਿਆਂ mark carney ਨੇ ਚੇਤਾਵਨੀ ਦਿੱਤੀ ਹੈ ਕਿ ਅੱਗੇ ਦਾ ਰਸਤਾ ਮੁਸ਼ਕਲ ਹੋਵੇਗਾ ਕਿਉਂਕਿ ਕੈਨੇਡਾ ਵਪਾਰੀ ਯੁੱਧ 'ਚ ਗੁਜ਼ਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਕੈਨੇਡਾ ਅਮਰੀਕਾ 'ਚ ਵੱਧ ਤੋਂ ਵੱਧ ਅਤੇ ਕੈਨੇਡਾ 'ਚ ਘੱਟੋ ਘੱਟ ਪ੍ਰਭਾਵ ਪਾਉਣ ਦੇ ਇਰਾਦੇ ਨਾਲ ਜਵਾਬੀ ਉਪਾਅ ਕਰੇਗਾ। ਕੈਨੇਡਾ ਦੇ ਬਦਲਾ ਲਊ ਟੈਰਿਫ ਸਾਂਝੇ ਕਰਨ ਤੋਂ ਠੀਕ ਪਹਿਲਾਂ ਕਾਰਨੀ ਨੇ ਜ਼ੋਰ ਦੇ ਕੇ ਕਿਹਾ ਕਿ ਵਿਸ਼ਵ ਅਰਥ ਵਿਵਸਥਾ ਅੱਜ ਕੱਲ੍ਹ ਨਾਲੋਂ ਬੁਨਿਆਦੀ ਤੌਰ ਤੇ ਵੱਖਰੀ ਹੈ। ਅਮਰੀਕੀ ਪ੍ਰਸ਼ਾਸਨ ਦੁਆਰਾ ਕੱਲ੍ਹ ਦੀਆਂ ਕਾਰਵਾਈਆਂ, ਖਾਸ ਤੌਰ ਤੇ ਕੈਨੇਡਾ ਨੂੰ ਨਿਸ਼ਾਨਾ ਨਾ ਬਣਾਉਣ ਦੇ ਬਾਵਜੂਦ, ਵਿਸ਼ਵ ਅਰਥ ਵਿਵਸਥਾ ਨੂੰ ਤੋੜ ਦੇਣਗੀਆਂ ਤੇ ਵਿਸ਼ਵ ਆਰਥਿਕ ਵਿਕਾਸ ਤੇ ਮਾੜਾ ਪ੍ਰਭਾਵ ਪਾਉਣਗੀਆਂ। ਅਮਰੀਕਾ ਨਾਲ ਲਗਾਤਾਰ ਡੂੰਘੇ ਜੁੜਾਅ ਦਾ ਸਾਡਾ ਪੁਰਾਣਾ ਰਿਸ਼ਤਾ ਖਤਮ ਹੋ ਗਿਆ ਹੈ। ਅੱਸੀ ਸਾਲਾਂ ਦਾ ਸਮਾਂ ਜਦੋਂ ਅਮਰੀਕਾ ਨੇ ਵਿਸ਼ਵ ਆਰਥਿਕ ਲੀਡਰਸ਼ਿਪ ਦੀ ਕਮਾਨ ਨੂੰ ਅਪਣਾਇਆ ਸੀ, ਖਤਮ ਹੋ ਗਿਆ ਹੈ।
As I told President Trump during our call last week, Canada will respond to the U S auto tariffs. And today I'm announcing that the Government of Canada will be responding by matching the U S approach, by matching the U S approach, with twenty-five percent tariffs on all vehicles imported from the United States that are not compliant with CUSMA, our North American Free Trade Agreement.
And on the non-Canadian content of C U S M A-compliant vehicles from the United States as well. Our tariffs, though, unlike the U S tariffs, will not affect auto parts because we know the benefits of our integrated production system. And they will also not affect vehicle content from Mexico, who is respecting the C U S M A agreement. And, and as well, we are developing a framework for auto producers in Canada to get relief from these counter tariffs as long as they maintain their production and investment in our country. Importantly, every single dollar raised from those counter tariffs, our counter tariffs, which could reach around eight billion dollars before remission, will go directly to our auto workers and the companies affected by those tariffs. And that's on top of a two billion dollar fund that we announced last week to build a made in Canada auto sector, a fund that a new Liberal government would implement should we be elected.
ਉਧਰ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਐਲਾਨ ਕੀਤਾ ਹੈ ਕਿ ਉਹ ਕੈਨੇਡਾ 'ਚ ਬਣੇ ਵਾਹਨਾਂ ਤੇ ਫੈਡਰਲ ਵਿਕਰੀ ਟੈਕਸ ਨੂੰ ਹਟਾ ਦੇਣਗੇ। ਇਹ ਨੀਤੀ ਐਨਡੀਪੀ ਨੇ ਪਿਛਲੇ ਹਫ਼ਤੇ ਪ੍ਰਸਤਾਵਿਤ ਕੀਤੀ ਸੀ। ਅਮਰੀਕਾ ਨੇ ਹੋਰ ਦੇਸ਼ਾਂ ਵਾਲੇ ਦਸ ਫੀਸਦੀ ਬੇਸਲਾਈਨ ਟੈਰਿਫ ਕੈਨੇਡਾ ਤੇ ਨਹੀਂ ਲਾਏ, ਪਰ ਅਮਰੀਕਾ ਆਉਣ ਵਾਲੀਆਂ ਕਾਰਾਂ ਤੇ ਪੱਚੀ ਫੀਸਦੀ ਆਟੋ ਟੈਰਿਫ ਹੁਣ ਪ੍ਰਭਾਵੀ ਹੋ ਗਏ ਨੇ, ਜੋ ਕਿ ਕੈਨੇਡੀਅਨ ਆਟੋ ਉਦਯੋਗ ਨੂੰ ਢਾਹ ਲਾਉਣਗੇ।
ਜਦੋਂ ਤੋਂ ਅਮਰੀਕਾ ਨੇ ਕੈਨੇਡਾ ਦੇ ਉੱਤੇ ਟੈਰਿਫ ਲਗਾਏ ਨੇ, ਉਦੋਂ ਤੋਂ ਹੀ ਕੈਨੇਡਾ ਦੇ ਵਿੱਚ ਦੇਸ਼ ਪ੍ਰੇਮ ਵੱਧ ਗਿਆ ਤੇ ਦੇਸ਼ ਭਗਤੀ ਦੀ ਭਾਵਨਾ ਵਧੀ ਹੋਈ ਵੇਖਣ ਨੂੰ ਮਿਲ ਰਹੀ ਹੈ, ਜਿਸ ਦੇ ਚੱਲਦਿਆਂ ਸਟੋਰਾਂ ਦੇ ਵਿੱਚ ਅਮਰੀਕੀ ਉਤਪਾਦਾਂ ਨੂੰ ਮਨਾਹੀ ਕੀਤੀ ਜਾ ਰਹੀ ਹੈ। ਅਜਿਹੇ 'ਚ ਓਂਟਾਰੀਓ ਦੇ ਵਾਈਨ ਏਜੰਟਾਂ ਦਾ ਕਹਿਣਾ ਹੈ ਕਿ ਇਹ ਅਨਿਆਈ ਹੈ ਕਿ ਸੂਬੇ ਦੇ ਕਰਿਆਨੇ ਦੀਆਂ ਦੁਕਾਨਾਂ ਹਜੇ ਵੀ ਕੈਲੀਫੋਰਨੀਆ ਦੀਆਂ ਵਾਈਨਜ਼ ਵੇਚ ਰਹੀਆਂ ਨੇ। ਸੂਬੇ ਦੇ ਵਾਈਨ ਏਜੰਟਾਂ ਨੇ ਐਲ ਸੀ ਬੀ ਓ ਤੇ ਅਮਰੀਕੀ ਸ਼ਰਾਬ ਪਾਬੰਦੀ ਨੂੰ ਸੰਭਾਲਣ 'ਚ ਅਣਉਚਿਤ ਨੀਤੀਆਂ ਦਾ ਦੋਸ਼ ਲਗਾਇਆ ਹੈ।
ਓਂਟਾਰੀਓ ਦੇ ਵਾਈਨ ਏਜੰਟ ਓਂਟਾਰੀਓ ਦੇ ਸ਼ਰਾਬ ਕੰਟਰੋਲ ਬੋਰਡ ਤੇ ਅਨਿਆਈ ਨੀਤੀਆਂ ਦਾ ਦੋਸ਼ ਲਗਾ ਰਹੇ ਨੇ, ਜਦੋਂ ਅਮਰੀਕਾ ਨਾਲ ਚੱਲ ਰਹੇ ਵਪਾਰਕ ਵਿਵਾਦ ਕਾਰਨ ਲਗਭਗ ਇੱਕ ਮਹੀਨਾ ਪਹਿਲਾਂ ਕੈਲੀਫੋਰਨੀਆ ਦੀਆਂ ਵਾਈਨਾਂ ਨੂੰ ਐਲਸੀਬੀਓ ਸ਼ੈਲਫਾਂ ਤੋਂ ਹਟਾ ਦਿੱਤਾ ਗਿਆ ਸੀ, ਜਦਕਿ ਕਰਿਆਨੇ ਦੀਆਂ ਦੁਕਾਨਾਂ ਅਤੇ ਕੋਸਟਕੋ ਅਤੇ ਲੌਬਲॉ ਵਰਗੇ ਪ੍ਰਚੂਨ ਦਿੱਗਜਾਂ ਨੂੰ ਹਜੇ ਵੀ ਉਤਪਾਦ ਵੇਚਣ ਦੀ ਆਗਿਆ ਹੈ। ਏਜੰਟਾਂ ਦਾ ਕਹਿਣਾ ਹੈ ਕਿ ਉਹ ਪਾਬੰਦੀ ਤੋਂ ਪਹਿਲਾਂ ਦਿੱਤੇ ਗਏ ਆਰਡਰਾਂ ਤੋਂ ਮੌਜੂਦਾ ਵਸਤੂ ਸੂਚੀ ਅਤੇ ਹਜੇ ਵੀ ਆਵਾਜਾਈ ਵਿੱਚ ਸ਼ਿਪਮੈਂਟਾਂ ਬਾਰੇ ਐਲਸੀਬੀਓ ਵੱਲੋਂ ਸੰਚਾਰ ਦੀ ਘਾਟ ਤੋਂ ਵੀ ਨਿਰਾਸ਼ ਨੇ। ਚਾਰ ਮਾਰਚ ਨੂੰ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਐਲਾਨ ਕੀਤਾ ਹੈ ਕਿ ਐਲਸੀਬੀਓ ਅਮਰੀਕੀ ਟੈਰਿਫ ਦੇ ਜਵਾਬ 'ਚ ਆਪਣੀਆਂ ਸ਼ੈਲਫਾਂ ਤੋਂ ਛੱਤੀ ਸੌ ਅਮਰੀਕੀ ਨਿਰਮਿਤ ਅਲਕੋਹਲ ਉਤਪਾਦਾਂ ਨੂੰ ਹਟਾ ਦੇਵੇਗਾ। ਖਪਤਕਾਰਾਂ ਨੂੰ ਇਸ ਦੀ ਬਜਾਏ ਕੈਨੇਡੀਅਨ ਬ੍ਰਾਂਡਾਂ ਦਾ ਸਮਰਥਨ ਕਰਨ ਦੀ ਅਪੀਲ ਕਰਦਾ ਹੈ। ਕੈਨੇਡੀਅਨ ਸਮਾਨ ਤੇ ਲਗਾਏ ਗਏ ਅਮਰੀਕੀ ਟੈਰਿਫ ਦੇ ਵਿਆਪਕ ਰਾਸ਼ਟਰੀ ਜਵਾਬ ਦੇ ਹਿੱਸੇ ਵਜੋਂ ਹੋਰ ਸੂਬਿਆਂ ਨੇ ਵੀ ਇਸ ਦੀ ਪਾਲਣਾ ਕੀਤੀ ਹੈ।
L C B O ਦਾ ਕਹਿਣਾ ਹੈ ਕਿ ਉਸਨੇ ਕਰਿਆਨੇ ਤੇ ਸੁਵਿਧਾ ਸਟੋਰਸ ਨੂੰ ਅਮਰੀਕੀ ਵਾਈਨ ਵੇਚਣਾ ਬੰਦ ਕਰ ਦਿੱਤਾ ਹੈ। ਇੱਕ ਈਮੇਲ ਬਿਆਨ 'ਚ ਕਿਹਾ ਹੈ ਕਿ ਮੌਜੂਦਾ ਵਸਤੂ ਸੂਚੀ ਰਾਹੀਂ ਵੇਚਣ ਦਾ ਫੈਸਲਾ ਉਸ ਦੇ ਵਿਵੇਕ ਤੇ ਹੈ। L C B O agent ਉਹਨਾਂ ਲੋਕਾਂ ਜਾਂ ਕੰਪਨੀਆਂ ਨੂੰ ਬੁਲਾਉਂਦੇ ਨੇ ਜਿਨ੍ਹਾਂ ਨੂੰ ਇਸ ਦੇ ਕਨਸਾਈਨਮੈਂਟ ਪ੍ਰੋਗਰਾਮ ਦੇ ਤਹਿਤ ਇਸ ਦੇ ਨਾਲ ਕੰਮ ਕਰਨ ਲਈ ਅਧਿਕਾਰਿਤ ਤੌਰ ਤੇ ਮਨਜ਼ੂਰੀ ਦਿੱਤੀ ਜਾਂਦੀ ਹੈ। ਇਹ ਏਜੰਟ L C B O ਰਾਹੀਂ ਖਾਸ ਸਪਲਾਇਰਾਂ ਤੋਂ ਸ਼ਰਾਬ ਮੰਗਵਾਉਂਦੇ ਨੇ। ਉਹ L C B O ਦੇ ਗੁਦਾਮਾਂ 'ਚ ਉਤਪਾਦਾਂ ਨੂੰ ਸਟੋਰ ਕਰਨ ਲਈ ਭੁਗਤਾਨ ਕਰਦੇ ਨੇ ਤੇ ਵਿਕਰੀ ਦਾ ਪ੍ਰਬੰਧ ਕਰਨ 'ਚ ਮਦਦ ਕਰਦੇ ਨੇ। ਆਮ ਤੌਰ ਤੇ ਬਾਰਜ਼ ਅਤੇ ਰੈਸਟੋਰੈਂਟਸ ਨੂੰ ਵੇਚਦੇ ਨੇ। ਜਦੋਂ ਤੋਂ ਪਾਬੰਦੀ ਲਗਾਈ ਗਈ ਹੈ, ਏਜੰਟ L C B O ਤੋਂ ਕਿਸੇ ਵੀ ਅਮਰੀਕੀ ਉਤਪਾਦ ਤੱਕ ਪਹੁੰਚ ਨਹੀਂ ਕਰ ਸਕਦੇ। ਕੋਸਟਕੋ ਨੇ L C B O ਨਾਲ ਆਪਣੇ ਪ੍ਰਬੰਧ ਬਾਰੇ ਜਾਣਕਾਰੀ ਲਈ ਕੀਤੀ ਗਈ ਬੇਨਤੀ ਦਾ ਜਵਾਬ ਨਹੀਂ ਦਿੱਤਾ। L C B O ਨੇ ਕਿਹਾ ਕਿ ਲਾਇਸੈਂਸਸ਼ੁਦਾ ਪ੍ਰਚੂਨ ਵਿਕਰੇਤਾ ਖਰੀਦੇ ਗਏ ਸਾਰੇ ਉਤਪਾਦਾਂ ਨੂੰ ਸਟੋਰ ਕਰਨ ਲਈ ਜ਼ਿੰਮੇਵਾਰ ਨੇ। ਮੈਕਫੈਡਨ ਵਾਈਨ ਸਿੱਧੇ ਰੈਸਟੋਰੈਂਟਸ ਨੂੰ ਅਤੇ L C B O ਦੇ ਵਿੰਟੇਜ ਸੈਕਸ਼ਨ ਰਾਹੀਂ ਵੇਚਦੀ ਹੈ। ਉਹ ਕਹਿੰਦੇ ਨੇ ਕਿ ਉਸਨੇ L C B O ਦੇ ਵਿੰਟੇਜ ਸੈਕਸ਼ਨ ਵਿੱਚ ਕੈਲੀਫੋਰਨੀਆ ਦੇ ਇੱਕ ਮਰਲੋਟ ਦੀ ਮੁੱਖ ਰਿਲੀਜ਼ ਕੀਤੀ ਸੀ, ਜਿਸ ਦਾ ਅਰਥ ਹੈ ਕੈਲੀਫੋਰਨੀਆ ਤੋਂ ਵਾਈਨ ਦੀ ਇੱਕ ਵਿਸ਼ੇਸ਼ ਸੀਮਤ ਸਮੇਂ ਦੀ ਪੇਸ਼ਕਸ਼ ਜੋ ਆਮ ਤੌਰ ਤੇ ਨਿਯਮਿਤ ਸ਼ੈਲਫਾਂ ਤੇ ਉਪਲਬਧ ਨਹੀਂ ਹੁੰਦੀ। ਹੁਣ ਉਹ ਕੈਲੀਫੋਰਨੀਆ ਦੀਆਂ ਵਾਈਨ ਰੈਸਟੋਰੈਂਟਸ ਨੂੰ ਨਹੀਂ ਵੇਚ ਸਕਦੇ ਅਤੇ ਨਾ ਹੀ ਉਹਨਾਂ ਨੂੰ ਗੋਦਾਮ ਤੋਂ ਪ੍ਰਾਪਤ ਕਰ ਸਕਦੇ ਨੇ। L C B O ਆਪਣੇ ਦੁਆਰਾ ਵੇਚੇ ਜਾਣ ਵਾਲੇ ਅਲਕੋਹਲ ਵਾਲੇ ਉਤਪਾਦਾਂ ਦੀ ਸਟੋਰੇਜ ਤੇ ਵੇਅਰਹਾਊਸਿੰਗ ਦਾ ਪ੍ਰਬੰਧਨ ਕਰਦਾ ਹੈ, ਜਦ ਤੱਕ ਕਿ L C B O stores ਜਾਂ ਓਨਟਾਰੀਓ ਭਰ 'ਚ ਅਧਿਕਾਰਿਤ ਪ੍ਰਚੂਨ ਵਿਕਰੇਤਾਵਾਂ ਨੂੰ ਨਹੀਂ ਵੰਡਿਆ ਜਾਂਦਾ। ਏਜੰਟ ਆਮ ਤੌਰ ਤੇ ਸਟੋਰੇਜ ਲਈ ਭੁਗਤਾਨ ਕਰਦੇ ਨੇ। ਏਜੰਟਸ ਨੂੰ ਸੂਚਿਤ ਕੀਤਾ ਗਿਆ ਸੀ ਕਿ ਪਾਬੰਦੀ ਦੇ ਕਾਰਨ ਉਹਨਾਂ ਨੂੰ ਚਾਰ ਮਾਰਚ ਤੋਂ L C B O ਵੇਅਰਹਾਊਸਸ ਵਿੱਚ ਅਮਰੀਕੀ ਉਤਪਾਦਾਂ ਲਈ ਸਟੋਰੇਜ ਲਾਗਤਾਂ ਨੂੰ ਪੂਰਾ ਨਹੀਂ ਕਰਨਾ ਪਵੇਗਾ। ਹਾਲਾਂਕਿ ਏਜੰਟਾਂ ਦਾ ਤਰਕ ਹੈ ਕਿ ਸਟੋਰੇਜ ਬਹੁਤ ਸਾਰੀਆਂ ਚੱਲ ਰਹੀਆਂ ਚਿੰਤਾਵਾਂ 'ਚੋਂ ਇੱਕ ਹੈ। ਦੋ ਹਜ਼ਾਰ ਚੌਵੀ ਦੀ ਜੂਨ ਅਕਤੂਬਰ ਤਿਮਾਹੀ ਦੌਰਾਨ L C B O ਨੇ ਦੋ ਦਸ਼ਮਲਵ ਚੌਵੀ ਬਿਲੀਅਨ ਡਾਲਰ ਦੀ ਵਾਈਨ ਵੇਚੀ। ਅਮਰੀਕੀ ਵਾਈਨ ਸੂਬੇ ਦੇ ਵਾਈਨ ਬਾਜ਼ਾਰ ਹਿੱਸੇਦਾਰੀ ਦਾ ਵੀਹ ਫੀਸਦੀ ਬਣਾਉਂਦੀਆਂ ਨੇ। ਸਟੋਰੇਜ ਮੁੱਦਿਆਂ ਤੋਂ ਇਲਾਵਾ ਰਾਪੁਆਨੋ ਵਸਤੂ ਸੂਚੀ ਦੀਆਂ ਸੀਮਾਵਾਂ ਬਾਰੇ ਵੀ ਚਿੰਤਤ ਨੇ। L C B O ਦੇ ਫੈਸਲੇ ਦਾ ਪ੍ਰਭਾਵ ਓਨਟਾਰੀਓ ਭਰ ਦੇ ਰੈਸਟੋਰੈਂਟਸ ਤੇ ਪੈ ਰਿਹਾ ਹੈ। ਕੁਝ ਰੈਸਟੋਰੈਂਟ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਫਰਾਂਸ ਵਰਗੇ ਖੇਤਰਾਂ ਦੇ ਆਪਸ਼ਨਸ ਵੱਲ ਮੁੜ ਰਹੇ ਨੇ। ਹਾਲਾਂਕਿ ਰਾਪੁਆਨੋ ਕਹਿੰਦੇ ਨੇ ਕਿ ਨਵੀਂ ਵਾਈਨ ਆਯਾਤ ਕਰਨਾ ਰਾਤੋਂ ਰਾਤ ਦੀ ਪ੍ਰਕਿਰਿਆ ਨਹੀਂ ਹੈ। ਇਸ 'ਚ ਇੱਕ ਸਪਲਾਇਰ ਲੱਭਣਾ, ਵਾਈਨ ਦਾ ਨਮੂਨਾ ਲੈਣਾ, ਕਾਗਜ਼ੀ ਕਾਰਵਾਈ ਪੂਰੀ ਕਰਨਾ, ਖਰੀਦ ਆਰਡਰ ਪ੍ਰਾਪਤ ਕਰਨਾ ਤੇ ਸ਼ਿਪਿੰਗ ਸ਼ਾਮਿਲ ਹੈ। ਇਸ ਦੌਰਾਨ ਰਾਪੁਆਨੋ ਕਹਿੰਦੇ ਨੇ ਕਿ ਉਹਨਾਂ ਨੂੰ ਹਜੇ ਤੱਕ L C B O ਤੋਂ ਆਪਣੀਆਂ ਚਿੰਤਾਵਾਂ ਬਾਰੇ ਭੇਜੀਆਂ ਗਈਆਂ ਈਮੇਲਸ ਬਾਰੇ ਕੋਈ ਵੀ ਜਵਾਬ ਨਹੀਂ ਮਿਲਿਆ।
ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦਾ ਬਿਆਨ ਆਇਆ ਹੈ। ਦਰਅਸਲ ਉਹ ਹੋਰ ਅਮਰੀਕੀ ਪ੍ਰਵਾਸੀਆਂ ਨੂੰ ਬ੍ਰਿਟਿਸ਼ ਕੋਲੰਬੀਆ 'ਚ ਲਿਆਉਣਾ ਚਾਹੁੰਦੇ ਨੇ। ਪੱਛਮੀ ਵੱਖਵਾਦ ਦੀ ਗੱਲ ਦੀ ਨਿੰਦਾ ਕਰ ਰਹੇ ਨੇ। ਡੇਵਿਡ ਈਬੀ ਦਾ ਕਹਿਣਾ ਹੈ ਕਿ ਉਹ ਅਗਲੇ ਹਫ਼ਤੇ mark carney ਦੇ ਨਾਲ ਮੁਲਾਕਾਤ ਕਰਕੇ ਬੀਸੀ ਨੂੰ ਦਰਪੇਸ਼ ਮੁੱਦਿਆਂ ਤੇ ਚਰਚਾ ਕਰਨਗੇ ਤੇ ਹੱਲ ਲੱਭਣਗੇ।
ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਉਹ ਸਥਾਨਕ ਆਰਥਿਕਤਾ ਨੂੰ ਮਜ਼ਬੂਤ ਕਰਨ 'ਚ ਮਦਦ ਕਰਨ ਲਈ ਸੰਯੁਕਤ ਰਾਜ ਤੋਂ ਹੋਰ ਪ੍ਰਵਾਸੀਆਂ ਨੂੰ ਲਿਆਉਣ ਦੇ ਯੋਗ ਹੋਣਾ ਚਾਹੁੰਦੇ ਨੇ। ਉਹਨਾਂ ਇਹ ਵੀ ਖੁਲਾਸਾ ਕੀਤਾ ਹੈ ਕਿ ਉਹ ਅਗਲੇ ਹਫ਼ਤੇ mark carney ਨਾਲ ਨਿੱਜੀ ਤੌਰ ਤੇ ਮੁਲਾਕਾਤ ਕਰਨਗੇ। ਇਸ ਵਿਚਾਰ ਦੀ ਨਿੰਦਾ ਕੀਤੀ ਕਿ ਪੱਛਮੀ ਵੱਖਵਾਦ ਮੌਜੂਦਾ ਸੰਘੀ ਚੋਣ ਮੁਹਿੰਮ ਦਾ ਨਤੀਜਾ ਹੋ ਸਕਦਾ ਹੈ। ਇੱਕ ਬੀਸੀ ਕੰਜ਼ਰਵੇਟਿਵ ਵਿਧਾਇਕ ਨੂੰ ਬੁਲਾਇਆ ਹੈ, ਜਿਸ ਤੇ ਇੱਕ ਗ੍ਰਾਫਿਕ ਪੋਸਟ ਕਰਨ ਦਾ ਦੋਸ਼ ਹੈ, ਜਿਸ 'ਚ ਸੁਝਾਅ ਦਿੱਤਾ ਗਿਆ ਹੈ ਕਿ ਪੱਛਮੀ ਕੈਨੇਡਾ ਸੰਯੁਕਤ ਰਾਜ ਦਾ ਰੱਖਿਅਕ ਬਣ ਸਕਦਾ ਹੈ। ਈਬੀ ਨੇ ਇਹ ਟਿੱਪਣੀਆਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀਤੀਆਂ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੱਲ੍ਹ ਕੀਤੇ ਗਏ ਟੈਰਿਫ ਐਲਾਨ ਦੇ ਜਵਾਬ 'ਚ ਕੀਤੀਆਂ ਨੇ, ਜਿਸ ਨਾਲ ਕੈਨੇਡਾ ਨੂੰ ਕਾਫੀ ਹੱਦ ਤੱਕ ਬਚਾਇਆ ਗਿਆ ਹੈ। ਪ੍ਰੀਮੀਅਰ ਨੂੰ ਦੋ ਅਪ੍ਰੈਲ ਨੂੰ ਐਸ ਐਂਡ ਪੀ ਅਤੇ ਮੂਡੀਜ਼ ਵੱਲੋਂ ਬ੍ਰਿਟਿਸ਼ ਕੋਲੰਬੀਆ ਦੀ ਕ੍ਰੈਡਿਟ ਰੇਟਿੰਗ ਨੂੰ ਘਟਾਉਣ ਬਾਰੇ ਸਵਾਲ ਪੁੱਛਿਆ ਗਿਆ ਸੀ, ਜਿਸ 'ਚ ਸੂਬੇ ਦੇ ਵਾਧੇ ਘਾਟੇ ਦਾ ਹਵਾਲਾ ਦਿੱਤਾ ਗਿਆ ਸੀ। ਈਬੀ ਨੇ ਟਰੰਪ ਦੁਆਰਾ ਲਿਆਂਦੀ ਗਈ ਅਰਾਜਕ ਆਰਥਿਕ ਸਥਿਤੀ ਨੂੰ ਕੁਝ ਦੋਸ਼ ਦਿੱਤਾ ਹੈ ਅਤੇ ਇਹ ਵੀ ਕਿਹਾ ਹੈ ਕਿ ਪ੍ਰਾਂਤ ਦੇ ਵਿੱਤੀ ਵਿਕਾਸ ਨੂੰ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ 'ਚ ਕਟੌਤੀਆਂ ਦੁਆਰਾ ਰੋਕਿਆ ਜਾ ਸਕਦਾ ਹੈ, ਜੋ ਪ੍ਰਾਂਤਾਂ ਤੇ ਪ੍ਰਦੇਸ਼ਾਂ ਨੂੰ ਖਾਸ ਹੁਨਰ, ਸਿੱਖਿਆ ਤੇ ਕੰਮ ਦੇ ਤਜਰਬੇ ਵਾਲੇ ਵਿਅਕਤੀਆਂ ਨੂੰ ਸਥਾਈ ਨਿਵਾਸੀਆਂ ਲਈ ਰਸਤਾ ਪੇਸ਼ ਕਰਨ ਲਈ ਨਾਮਜ਼ਦ ਕਰਨ ਦੀ ਆਗਿਆ ਦਿੰਦਾ ਹੈ। ਜਨਵਰੀ 'ਚ ਫੈਡਰਲ ਸਰਕਾਰ ਨੇ ਰਿਹਾਇਸ਼ੀ ਸੰਕਟ ਦੇ ਵਿਚਾਲੇ ਆਬਾਦੀ ਵਾਧੇ ਨੂੰ ਸਥਿਰ ਕਰਨ ਦੇ ਇੱਕ ਵਿਆਪਕ ਯਤਨ ਦੇ ਹਿੱਸੇ ਵਜੋਂ ਬੀ ਸੀ ਦੇ ਪ੍ਰੋਗਰਾਮ ਨੂੰ ਲਗਭਗ ਅੱਧਾ ਕਰ ਦਿੱਤਾ। ਈਬੀ ਨੇ ਕਿਹਾ ਹੈ ਕਿ ਇਹ ਕਟੌਤੀ ਉਸ ਸਮੇਂ ਕੀਤੀ ਗਈ ਹੈ ਜਦੋਂ ਅਮਰੀਕੀ ਉੱਦਮੀ, ਡਾਕਟਰੀ ਪੇਸ਼ੇਵਰ, ਖੋਜਕਰਤਾ ਅਤੇ ਕਾਮੇ ਕੈਨੇਡਾ ਆਉਣ 'ਚ ਉੱਚ ਪੱਧਰ ਦੀ ਦਿਲਚਸਪੀ ਜ਼ਾਹਰ ਕਰ ਰਹੇ ਨੇ ਅਤੇ ਉਹ ਬ੍ਰਿਟਿਸ਼ ਕੋਲੰਬੀਆ 'ਚ ਉਹਨਾਂ ਦੇ ਯੋਗਦਾਨ ਦਾ ਸਵਾਗਤ ਕਰਦੇ ਨੇ। ਇਸ ਹਫ਼ਤੇ ਦੇ ਸ਼ੁਰੂ 'ਚ ਇੱਕ ਡਾਕਟਰ ਭਰਤੀ ਕਰਨ ਵਾਲੇ ਨੇ ਮੀਡੀਆ ਨੂੰ ਦੱਸਿਆ ਹੈ ਕਿ ਟਰੰਪ ਦੀ ਚੋਣ ਤੋਂ ਬਾਅਦ ਕੈਨੇਡਾ 'ਚ ਤਬਦੀਲ ਹੋਣ ਬਾਰੇ ਪੁੱਛਗਿੱਛ ਕਰਨ ਵਾਲੇ ਡਾਕਟਰੀ ਪੇਸ਼ੇਵਰਾਂ ਦਾ ਹੜ੍ਹ ਆਇਆ ਹੋਇਆ ਹੈ। ਹੋਰ ਇਮੀਗ੍ਰੇਸ਼ਨ ਏਜੰਸੀਆਂ ਨੇ ਸੰਯੁਕਤ ਰਾਜ ਅਮਰੀਕਾ 'ਚ ਰਹਿਣ ਵਾਲੇ ਲੋਕਾਂ ਤੋਂ ਦਿਲਚਸਪੀ ਵਿੱਚ ਇਸੇ ਤਰ੍ਹਾਂ ਦੇ ਵਾਧੇ ਦੀ ਰਿਪੋਰਟ ਕੀਤੀ ਹੈ। ਐਸ ਐਂਡ ਪੀ ਗਲੋਬਲ ਰੇਟਿੰਗਜ਼ ਸੂਬੇ ਦੀ ਲੰਬੇ ਸਮੇਂ ਦੀ ਜਾਰੀਕਰਤਾ ਕ੍ਰੈਡਿਟ ਰੇਟਿੰਗ ਨੂੰ ਏ ਏ ਤੋਂ ਘਟਾ ਕੇ ਏ ਪਲੱਸ ਕਰ ਰਿਹਾ ਹੈ, ਜਦਕਿ ਮੂਡੀਜ਼ ਰੇਟਿੰਗਜ਼ ਨੇ ਇਸ ਦੇ ਬੇਸਲਾਈਨ ਮੁਲਾਂਕਣ ਨੂੰ ਏ ਏ ਵਨ ਤੋਂ ਘਟਾ ਕੇ ਏ ਏ ਟੂ ਕਰ ਦਿੱਤਾ ਹੈ। ਇਹ ਨਿਊਜ਼ ਰਿਲੀਜ਼ ਵਿੱਚ ਮੂਡੀਜ਼ ਨੇ ਕਿਹਾ ਹੈ ਕਿ ਡਾਊਨਗ੍ਰੇਡ ਬ੍ਰਿਟਿਸ਼ ਕੋਲੰਬੀਆ ਦੇ ਕ੍ਰੈਡਿਟ ਪ੍ਰੋਫਾਈਲ 'ਚ ਇੱਕ ਢਾਂਚਾਗਤ ਗਿਰਾਵਟ ਨੂੰ ਦਰਸਾਉਂਦਾ ਹੈ ਤੇ ਇਸ ਨੇ ਭਵਿੱਖਬਾਣੀ ਕੀਤੀ ਹੈ ਕਿ ਇਸ ਸਾਲ ਦਾ ਘਾਟਾ ਚੌਦਾਂ ਦਸ਼ਮਲਵ ਤਿੰਨ ਬਿਲੀਅਨ ਡਾਲਰ ਤੱਕ ਵੱਧ ਜਾਵੇਗਾ। ਇਹ ਗਿਣਤੀ ਪਿਛਲੇ ਮਹੀਨੇ ਸੂਬੇ ਦੇ ਬਜਟ 'ਚ ਕੀਤੇ ਗਏ ਅਨੁਮਾਨ ਨਾਲੋਂ ਇਕੱਤੀ ਫੀਸਦੀ ਤੋਂ ਵੱਧ ਹੈ ਤੇ ਪਿਛਲੇ ਸਾਲ ਦੇ ਘਾਟੇ ਦੇ ਸਭ ਤੋਂ ਤਾਜ਼ਾ ਅਨੁਮਾਨ ਨਾਲੋਂ ਸਤਵੰਜਾ ਫੀਸਦੀ ਵੱਧ ਹੈ। ਈਬੀ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਉਹ ਅਗਲੇ ਹਫ਼ਤੇ ਬ੍ਰਿਟਿਸ਼ ਕੋਲੰਬੀਆ ਆਉਣ ਤੇ mark carney ਨਾਲ ਗੱਲ ਕਰ ਰਹੇ ਨੇ ਤੇ ਪਹਿਲਾਂ ਉਹਨਾਂ ਨੂੰ ਕੈਨੇਡਾ ਦੀ ਗੱਲ ਆਉਣ ਤੇ ਵਾਈਟ ਹਾਊਸ ਤੋਂ ਨਿਕਲ ਰਹੇ ਸੁਰ ਨੂੰ ਬਦਲਣ ਲਈ ਵਧਾਈ ਦਿੱਤੀ ਸੀ।
ਕੈਨੇਡਾ ਰਹਿੰਦਾ ਭਾਰਤੀ ਮੂਲ ਦਾ ਪਰਿਵਾਰ ਵੱਡੀ ਆਰਥਿਕ ਸਮੱਸਿਆ 'ਚ ਘਿਰ ਗਿਆ ਜਦੋਂ super visa ਤੇ ਬਰੈਂਪਟਨ ਪੁੱਜੀ ਅਠਾਸੀ ਸਾਲ ਦੀ ਬਜ਼ੁਰਗ ਔਰਤ ਗੰਭੀਰ ਬਿਮਾਰ ਹੋ ਗਈ। ਹਸਪਤਾਲ ਨੇ ਛਿਆਨਵੇਂ ਹਜ਼ਾਰ ਡਾਲਰ ਤੋਂ ਵੱਧ ਰਕਮ ਦਾ ਬਿੱਲ ਬਣਾ ਦਿੱਤਾ। ਮੀਡੀਆ ਰਿਪੋਰਟ 'ਚ ਖੁਲਾਸੇ ਹੋਏ ਨੇ। ਬਰੈਂਪਟਨ ਦੇ ਨਾਲ ਸੰਬੰਧਿਤ ਜੋਸਫ ਕ੍ਰਿਸਟੀ ਆਪਣੇ ਮਾਤਾ ਨੂੰ ਵੀਜ਼ਾ ਮਿਲਣ ਤੇ ਬਹੁਤ ਖੁਸ਼ ਸੀ, ਪਰ ਕੈਨੇਡਾ ਪਹੁੰਚਦਿਆਂ ਸਾਰ ਹੀ ਉਹਨਾਂ ਦੀ ਮਾਤਾ ਨੂੰ ਖੰਘ ਅਤੇ ਸਾਹ ਲੈਣ ਦੀ ਤਕਲੀਫ ਵਰਗੀਆਂ ਬਿਮਾਰੀਆਂ ਹੋਣ ਲੱਗੀਆਂ। ਬੁਖਾਰ ਦੇ ਨਾਲ ਉਹ ਜੂਝਣ ਲੱਗੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਵੈਂਟੀਲੇਟਰ ਤੇ ਰਹੇ ਤੇ ਬਿੱਲ ਕਾਫੀ ਭਾਰੀ ਆ ਗਿਆ।
ਭਾਰਤ ਤੋਂ ਇੱਕ ਔਰਤ ਬਰੈਂਪਟਨ 'ਚ ਆਪਣੇ ਪਰਿਵਾਰ ਨੂੰ ਮਿਲਣ ਆਈ ਸੀ, ਜਦੋਂ ਉਸ ਨੂੰ ਹਾਈਪੋਕਸਿਕ ਸਾਹ ਦੀ ਅਸਫਲਤਾ ਤੋਂ ਪੀੜਤ ਹੋਣ ਤੋਂ ਬਾਅਦ ਹਸਪਤਾਲ 'ਚ ਦਾਖਲ ਹੋਣਾ ਪਿਆ ਤੇ ਇਸ ਦੇ ਲਈ ਉਸ ਨੂੰ ਇੱਕ ਮਹਿੰਗਾ ਬਿੱਲ ਦਿਖਾਉਣਾ ਪਿਆ। ਜੋਸਫ ਕ੍ਰਿਸਟੀ ਉਤਸ਼ਾਹਿਤ ਸੀ ਕਿ ਉਸ ਦੀ ਅਠਾਸੀ ਸਾਲਾਂ ਮਾਂ ਐਲਿਸ ਜ਼ੋਨ super visa ਤੇ ਛੇ ਮਹੀਨਿਆਂ ਲਈ ਭਾਰਤ ਤੋਂ ਆਉਣ ਦੇ ਯੋਗ ਸੀ। ਇੱਕ super visa ਮਾਪਿਆਂ ਤੇ ਦਾਦਾ ਦਾਦੀ ਨੂੰ ਲੰਮੇ ਸਮੇਂ ਲਈ ਕੈਨੇਡਾ 'ਚ ਰਹਿਣ ਦੀ ਆਗਿਆ ਦਿੰਦਾ ਹੈ। ਹਾਲਾਂਕਿ ਜਦੋਂ ਜੌਨ ਜਨਵਰੀ ਦੋ ਹਜ਼ਾਰ ਚੌਵੀ 'ਚ ਆਏ, ਤਾਂ ਉਹ ਪਹਿਲਾਂ ਕੁਝ ਦਿਨਾਂ 'ਚ ਹੀ ਬਿਮਾਰ ਮਹਿਸੂਸ ਕਰਨ ਲੱਗ ਪਏ। ਉਹਨਾਂ ਨੂੰ ਖੰਘ, ਸਾਹ ਚੜ੍ਹਨਾ ਤੇ ਬੁਖਾਰ ਦੇ ਲੱਛਣ ਹੋਣੇ ਸ਼ੁਰੂ ਹੋਏ। ਕ੍ਰਿਸਟੀ ਨੇ ਇਸ ਦੀ ਜਾਣਕਾਰੀ ਦਿੱਤੀ। ਜੌਨ ਉਸ ਸਮੇਂ ਹੈਮਿਲਟਨ 'ਚ ਆਪਣੀ ਧੀ ਨੂੰ ਮਿਲਣ ਗਏ ਸੀ ਅਤੇ ਉਸ ਨੂੰ ਹੈਮਿਲਟਨ ਜਨਰਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਉਸ ਨੂੰ ਲਗਭਗ ਤਿੰਨ ਹਫ਼ਤਿਆਂ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਉਸ ਨੂੰ ਵੈਂਟੀਲੇਟਰ ਤੇ ਰੱਖਣ ਦੀ ਲੋੜ ਪੈ ਗਈ। ਪਰਿਵਾਰ ਨੇ ਪਹਿਲਾਂ ਹੀ ਮੈਨੂਲਾਈਫ ਤੋਂ ਇੱਕ ਲੱਖ ਡਾਲਰ ਤੱਕ ਦੀ ਕਵਰੇਜ ਵਾਲਾ ਇੱਕ ਬੁਨਿਆਦੀ super visa ਯਾਤਰਾ ਬੀਮਾ ਯੋਜਨਾ ਖਰੀਦੀ ਸੀ, ਪਰ ਜੌਨ ਦੇ ਇਲਾਜ ਤੋਂ ਬਾਅਦ ਇਹ ਪਤਾ ਲੱਗਿਆ ਕਿ ਉਸ ਨੂੰ ਪਹਿਲਾਂ ਤੋਂ ਹੀ ਕੋਈ ਬਿਮਾਰੀ ਸੀ ਤੇ ਉਸ ਦੇ ਦਾਅਵੇ ਨੂੰ ਰੱਦ ਕਰ ਦਿੱਤਾ ਗਿਆ ਸੀ। ਪਰਿਵਾਰ ਨੇ ਦੱਸਿਆ ਕਿ ਜੇਕਰ ਤੁਹਾਨੂੰ ਕਦੇ ਵੀ ਕੰਜੈਸਟਿਵ ਹਾਰਟ ਫੇਲ ਹੋਣ ਦਾ ਪਤਾ ਲੱਗਿਆ ਤਾਂ ਤੁਸੀਂ ਇਸ ਪਾਲਿਸੀ ਦੇ ਤਹਿਤ ਕਵਰੇਜ ਲਈ ਯੋਗ ਨਹੀਂ ਹੋ। ਕ੍ਰਿਸਟੀ ਨੇ ਕਿਹਾ ਕਿ ਇਹ ਖਬਰ ਪੂਰੀ ਤਰ੍ਹਾਂ ਹੈਰਾਨੀ ਵਾਲੀ ਸੀ, ਕਿਉਂਕਿ ਕੰਜੈਸਟਿਵ ਹਾਰਟ ਫੇਲ ਸ਼ਬਦ ਉਸ ਦੀਆਂ ਕਿਸੇ ਵੀ ਦਵਾਈਆਂ 'ਚ ਤਿੰਨ ਸਾਲ ਪਹਿਲਾਂ ਕਦੇ ਨਹੀਂ ਸੀ ਆਇਆ। ਪਰਿਵਾਰ ਨੂੰ ਕਵਰੇਜ ਤੋਂ ਬਿਨਾਂ ਦੱਸਿਆ ਗਿਆ ਸੀ। ਉਹਨਾਂ ਨੂੰ ਡਾਕਟਰੀ ਬਿੱਲਾਂ ਦਾ ਭੁਗਤਾਨ ਕਰਨਾ ਪਵੇਗਾ ਤੇ ਡਾਕਟਰੀ ਬਿੱਲ ਕੁੱਲ ਛਿਆਨਵੇਂ ਹਜ਼ਾਰ ਤਿੰਨ ਸੌ ਗਿਆਰਾਂ ਡਾਲਰ ਦੇ ਸਨ। ਕ੍ਰਿਸਟੀ ਨੇ ਕਿਹਾ, ਅਸੀਂ ਸੱਚਮੁੱਚ ਨਿਰਾਸ਼ ਮਹਿਸੂਸ ਕੀਤਾ ਤੇ ਅਸੀਂ ਬਹੁਤ ਸੈਡ ਹੋ ਗਏ ਸੀ। ਪਰਿਵਾਰ ਦੁਆਰਾ ਖਰੀਦੀ ਗਈ ਪਾਲਿਸੀ ਦੀ ਕਿਸਮ ਨੂੰ ਬੁਨਿਆਦੀ ਮੰਨਿਆ ਜਾਂਦਾ ਹੈ ਤੇ ਇਹ ਪ੍ਰਸ਼ਨਾਵਲੀ ਦੇ ਨਾਲ ਨਹੀਂ ਆਉਂਦੀ। ਅਕਸਰ ਬੀਮਾ ਕੰਪਨੀ ਕਿਸੇ ਨੂੰ ਡਾਕਟਰੀ ਇਲਾਜ ਦੀ ਲੋੜ ਤੋਂ ਬਾਅਦ ਹੀ ਸਵਾਲ ਪੁੱਛਦੀ ਹੈ। ਟਰੈਵਲ ਬੀਮਾ ਕੰਪਨੀ ਟਰੈਵਲ ਸਿਕਿਉਰ ਇੰਕ ਦੇ ਪ੍ਰਧਾਨ ਮਾਰਟਿਨ ਫਰਸਟੋਨ ਨੇ ਮੀਡੀਆ ਨੂੰ ਦੱਸਿਆ ਹੈ ਕਿ ਜਦ ਕਿ ਮੁੱਢਲੀ ਯੋਜਨਾ 'ਚ ਕੋਈ ਡਾਕਟਰੀ ਸਵਾਲ ਨਹੀਂ ਹਨ, ਅੰਡਰਰਾਈਟਿੰਗ ਸਿਰਫ ਦਾਅਵੇ ਦੇ ਸਮੇਂ ਸ਼ੁਰੂ ਹੁੰਦੀ ਹੈ, ਭਾਵ ਪਹਿਲਾਂ ਤੋਂ ਮੌਜੂਦ ਨਾ ਹੋਣ ਦੀਆਂ ਕੋਈ ਵੀ ਵਿਵਸਥਾ ਸੰਭਾਵੀ ਤੌਰ ਤੇ ਅਸਲ ਸਥਿਤੀ ਦਾ ਕਾਰਨ ਬਣ ਸਕਦੀ ਹੈ। ਫਰੈਸਟੋਨ ਨੇ ਕਿਹਾ, ਤੁਹਾਨੂੰ ਇਹ ਸਮਝਣਾ ਪਵੇਗਾ ਕਿ ਜੇਕਰ ਇਹ ਕਹਿੰਦੇ ਨੇ ਪਹਿਲਾਂ ਤੋਂ ਮੌਜੂਦ ਨਾ ਹੋਣ ਵਾਲੀਆਂ ਸਥਿਤੀਆਂ ਨੂੰ ਕਵਰ ਨਹੀਂ ਕੀਤਾ ਗਿਆ, ਤਾਂ ਉਹਨਾਂ ਦੇ ਰਿਕਾਰਡਾਂ 'ਚ ਜੋ ਵੀ ਉਹ ਲੱਭ ਸਕਦੇ ਨੇ ਉਹ ਇੱਕ ਸਮੱਸਿਆ ਨੂੰ ਦਰਸਾਉਣਗੇ ਤੇ ਅੰਤ 'ਚ ਕੈਨੇਡਾ 'ਚ ਕਵਰ ਨਹੀਂ ਕੀਤੇ ਜਾਣਗੇ। ਹਾਲਾਂਕਿ ਪਰਿਵਾਰ ਨੂੰ ਲੱਗਾ ਹੈ ਕਿ ਇੱਕ ਅਣਗਹਿਲੀ ਸੀ, ਕਿਉਂਕਿ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦੀ ਮਾਂ ਨੂੰ ਦਿਲ ਦੀ ਕੋਈ ਸਮੱਸਿਆ ਵੀ ਹੈ। ਪਰਿਵਾਰ ਵੱਲੋਂ ਮੈਨੂਲਾਈਫ ਨਾਲ ਸੰਪਰਕ ਕੀਤਾ ਗਿਆ ਤਾਂ ਇੱਕ ਬੁਲਾਰੇ ਨੇ ਕਿਹਾ ਕਿ ਕਈ ਵਾਰ ਵਿਲੱਖਣ ਸਥਿਤੀਆਂ ਆਉਂਦੀਆਂ ਨੇ ਜਿੱਥੇ ਮੈਡੀਕਲ ਫਾਈਲ ਦੀ ਵਿਆਖਿਆ ਇਕਰਾਰਨਾਮੇ ਨਾਲ ਮੇਲ ਨਹੀਂ ਖਾਂਦੀ। ਅਸੀਂ ਨੇੜਿਓਂ ਵੇਖਿਆ ਤੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਦਾਅਵੇ ਦਾ ਭੁਗਤਾਨ ਕਰਾਂਗੇ। ਅਸੀਂ ਸੰਬੰਧਿਤ ਧਿਰਾਂ ਨੂੰ ਸੂਚਿਤ ਕੀਤਾ ਹੈ ਤੇ ਹੁਣ ਭੁਗਤਾਨ ਪ੍ਰਕਿਰਿਆ ਸ਼ੁਰੂ ਕਰ ਰਹੇ ਹਾਂ। ਸ਼ੁਰੂ 'ਚ ਦਾਅਵੇ ਤੋਂ ਇਨਕਾਰ ਕਰਨ ਦੇ ਬਾਵਜੂਦ ਮੈਨੂਲਾਈਫ ਹੁਣ ਮੈਡੀਕਲ ਬਿੱਲਾਂ ਦਾ ਪੂਰਾ ਭੁਗਤਾਨ ਕਰਨ ਲਈ ਸਹਿਮਤ ਹੋ ਗਈ ਹੈ। ਕ੍ਰਿਸਟੀ ਨੇ ਕਿਹਾ, ਅਸੀਂ ਤੁਹਾਡੀ ਕਹਾਣੀ ਨੂੰ ਸਵੀਕਾਰ ਕਰਨ ਤੇ ਇਸ ਹੱਲ ਤੇ ਪਹੁੰਚਣ 'ਚ ਮਦਦ ਕਰਨ ਲਈ ਧੰਨਵਾਦੀ ਹਾਂ। ਆਪਣੇ ਲਈ ਜਾਂ ਕਿਸੇ ਅਜ਼ੀਜ਼ ਲਈ ਕਵਰੇਜ ਖਰੀਦਦੇ ਸਮੇਂ ਆਪਣੀ ਸਿਹਤ ਬਾਰੇ ਜੋ ਵੀ ਤੁਸੀਂ ਜਾਣਦੇ ਹੋ ਉਸ ਬਾਰੇ ਜਾਣੂ ਹੋਣਾ ਤੇ ਸਪਸ਼ਟ ਤੌਰ ਤੇ ਸੰਚਾਰ ਕਰਨਾ ਜ਼ਰੂਰੀ ਹੈ ਤਾਂ ਜੋ ਤੁਹਾਨੂੰ ਸਹੀ ਕਵਰੇਜ ਮਿਲ ਸਕੇ।
ਦੋ ਅਪ੍ਰੈਲ ਨੂੰ autism ਦੇ ਪ੍ਰਤੀ ਜਾਗਰੂਕਤਾ ਦਿਵਸ ਮਨਾਇਆ ਗਿਆ ਹੈ ਤੇ ਅਪ੍ਰੈਲ ਨੂੰ autism ਜਾਗਰੂਕਤਾ ਮਹੀਨੇ ਵਜੋਂ ਵੀ ਮਾਨਤਾ ਦਿੱਤੀ ਗਈ ਹੈ। ਅਜਿਹੇ 'ਚ autism ਬਾਬਤ ਜਾਗਰੂਕਤਾ ਫੈਲਾ ਰਿਹਾ ਹੈ ਪੰਜਾਬੀ ਮੂਲ ਦਾ ਬਲਜੀਤ ਘੁੰਮਣ। ਦਰਅਸਲ ਬਲਜੀਤ ਘੁੰਮਣ ਦੇ ਵੱਲੋਂ ਸਿੱਖਸ ਫਾਰ autism ਨਾਮਕ ਇੱਕ ਸੰਸਥਾ ਬਣਾਈ ਗਈ ਹੈ, ਜਿਸ ਦੇ ਚੱਲਦਿਆਂ ਉਹ autism ਨੂੰ ਲੈ ਕੇ ਕੈਨੇਡਾ ਭਰ ਦੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ। ਧੀ ਦੇ autism ਬਾਰੇ ਪਤਾ ਲੱਗਣ ਤੋਂ ਬਾਅਦ ਉਹਨਾਂ ਨੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ। ਹਾਲਾਂਕਿ ਉਹਨਾਂ ਕਿਹਾ ਕਿ ਪੋਲੀਟੀਸ਼ੀਅਨਸ ਤੋਂ ਉਹਨਾਂ ਨੇ ਕੁਝ ਖਾਸ ਉਮੀਦ ਸੀ, ਪਰ ਪੋਲੀਟੀਸ਼ੀਅਨਸ ਨੇ ਉਹਨਾਂ ਦਾ ਉਸ ਪੱਧਰ ਤੇ ਸਾਥ ਨਹੀਂ ਦਿੱਤਾ। ਵੱਖ-ਵੱਖ ਕਾਲਜਾਂ ਤੇ ਸਕੂਲਾਂ ਦੇ ਵਿੱਚ ਜਾ ਕੇ ਬਲਜੀਤ ਘੁੰਮਣ autism ਪ੍ਰਤੀ ਜਾਗਰੂਕਤਾ ਫੈਲਾਉਣ ਦੀ ਮੁਹਿੰਮ ਚਲਾ ਰਹੇ ਨੇ।
ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਸਨੀਕ ਪੰਜਾਬੀ ਮੂਲ ਦੇ ਬਲਜੀਤ ਘੁੰਮਣ ਔਟਿਜ਼ਮ ਬਾਰੇ ਜਾਗਰੂਕਤਾ ਫੈਲਾ ਰਹੇ ਨੇ। ਘੁੰਮਣ ਸਿੱਖਸ ਫਾਰ ਔਟਿਜ਼ਮ ਨਾਮੀ ਗੈਰ ਮੁਨਾਫਾ ਸੰਸਥਾ ਚਲਾਉਂਦੇ ਨੇ ਤੇ ਪੀਲ ਰੀਜਨ ਦੇ ਵੱਖ-ਵੱਖ ਸਕੂਲਾਂ ਤੇ ਹੋਰਨਾਂ ਥਾਵਾਂ ਤੇ ਸੈਮੀਨਾਰ ਵਗੈਰਾ ਆਯੋਜਿਤ ਕਰਕੇ ਮਾਪਿਆਂ ਨਾਲ ਔਟਿਜ਼ਮ ਬਾਰੇ ਜਾਣਕਾਰੀ ਸਾਂਝੀ ਕਰਦੇ ਨੇ। ਸਿੱਖਸ ਫਾਰ ਔਟਿਜ਼ਮ ਦੇ ਉਪਰਾਲਿਆਂ ਦਾ ਭਾਈਚਾਰੇ 'ਚ ਵਰਣਨਯੋਗ ਨਾਮ ਹੈ। ਔਟਿਜ਼ਮ ਸਪੈਕਟਰਮ ਡਿਸਆਰਡਰ ਇੱਕ ਨਿਊਰੋ ਡਿਵੈਲਪਮੈਂਟਲ ਸਥਿਤੀ ਹੈ ਜੋ ਬੱਚੇ ਦੀ ਗੱਲਬਾਤ ਕਰਨ ਦੀ ਸਮਰੱਥਾ, ਸਮਾਜਿਕ ਵਿਵਹਾਰ ਅਤੇ ਰੋਜ਼ਾਨਾ ਗਤੀਵਿਧੀਆਂ ਨੂੰ ਪ੍ਰਭਾਵਿਤ ਕਰਦੀ ਹੈ। ਔਟਿਜ਼ਮ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਹਰ ਸਾਲ ਦੋ ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਜਾਂਦਾ ਹੈ। ਬਲਜੀਤ ਘੁੰਮਣ ਨੇ ਦੱਸਿਆ ਹੈ ਕਿ ਉਹਨਾਂ ਦੀ ਮੁਹਿੰਮ ਪਰਿਵਾਰ ਵਿੱਚੋਂ ਉਪਜੀ ਹੈ। ਬਲਜੀਤ ਘੁੰਮਣ ਨੇ ਗੱਲਬਾਤ ਦੌਰਾਨ ਕਿਹਾ ਹੈ ਕਿ ਉਹਨਾਂ ਦੀ ਧੀ ਨੂੰ ਔਟਿਜ਼ਮ ਦਾ ਪਤਾ ਲੱਗਣ ਤੋਂ ਬਾਅਦ ਉਹਨਾਂ ਨੇ ਹੋਰਨਾਂ ਨੂੰ ਇਸ ਬਾਰੇ ਜਾਣਕਾਰੀ ਦੇਣ ਦੇ ਇਰਾਦੇ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਸੀ। ਉਹਨਾਂ ਕਿਹਾ, ਜਦੋਂ ਸਾਨੂੰ ਆਪਣੀ ਧੀ ਨੂੰ ਔਟਿਜ਼ਮ ਹੋਣ ਬਾਰੇ ਪਤਾ ਲੱਗਿਆ ਤਾਂ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਸ ਤੋਂ ਇਲਾਵਾ ਨਾ ਹੀ ਸਾਨੂੰ ਇਸ ਬਾਰੇ ਮਦਦ ਦੇ ਕੋਈ ਬਹੁਤੇ ਵਸੀਲੇ ਲੱਭੇ, ਨਾ ਹੀ ਪੰਜਾਬੀ ਮੂਲ ਦੇ ਅਜਿਹੇ ਹੋਰ ਮਾਪਿਆਂ ਦੀ ਜਾਣਕਾਰੀ ਮਿਲੀ ਜਿਨ੍ਹਾਂ ਨਾਲ ਅਸੀਂ ਰਾਬਤਾ ਕਾਇਮ ਕਰਕੇ ਭਾਵਨਾਤਮਕ ਮਦਦ ਲੈ ਸਕੀਏ। ਸਿੱਖਸ ਫਾਰ ਔਟਿਜ਼ਮ ਬਲਜੀਤ ਘੁੰਮਣ ਨੇ ਕਿਹਾ ਕਿ ਪਰਿਵਾਰ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਅਸੀਂ ਇਹ ਫੈਸਲਾ ਕੀਤਾ ਹੈ ਕਿ ਇਸ ਬਾਰੇ ਗੱਲਬਾਤ ਕੀਤੇ ਜਾਣ ਦੀ ਲੋੜ ਹੈ। ਘੁੰਮਣ ਨੇ ਕਿਹਾ ਕਿ ਅਸੀਂ ਸੋਸ਼ਲ ਮੀਡੀਆ ਤੋਂ ਇਸ ਬਾਬਤ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ ਕਰਨ ਦਾ ਸੋਚਿਆ ਹੈ। ਆਪਣੀ ਸੰਸਥਾ ਦੇ ਨਾਮ ਬਾਰੇ ਗੱਲਬਾਤ ਕਰਦਿਆਂ ਬਲਜੀਤ ਘੁੰਮਣ ਨੇ ਕਿਹਾ ਕਿ ਜਦੋਂ ਵੀ ਕਿਸੇ ਕਿਸਮ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਵਿਅਕਤੀ ਆਪਣੇ ਧਰਮ ਵਿੱਚੋਂ ਉਸ ਦਾ ਹੱਲ ਲੱਭਣ ਬਾਰੇ ਸੋਚਦਾ ਹੈ, ਜਿੱਥੋਂ ਇਹ ਨਾਮ ਰੱਖਿਆ ਗਿਆ ਹੈ। ਬਲਜੀਤ ਘੁੰਮਣ ਨੇ ਕਿਹਾ ਕਿ ਸਿੱਖ ਧਰਮ 'ਚ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਦੀ ਪ੍ਰੇਰਣਾ ਦਿੱਤੀ ਗਈ ਹੈ। ਸਾਨੂੰ ਧੀ ਦੇ ਔਟਿਜ਼ਮ ਪੀੜਤ ਹੋਣ ਦੀ ਗੱਲ ਨੂੰ ਜਜ਼ਬ ਕਰਨ ਅਤੇ ਇਸ ਬਾਰੇ ਹੋਰਨਾਂ ਨਾਲ ਗੱਲ ਕਰਨ ਦਾ ਹੌਸਲਾ ਸਿੱਖ ਧਰਮ 'ਚੋਂ ਮਿਲਿਆ ਹੈ ਤੇ ਇਸ ਲਈ ਅਸੀਂ ਆਪਣੀ ਸੰਸਥਾ ਦਾ ਨਾਮ ਸਿੱਖਸ ਫਾਰ ਔਟਿਜ਼ਮ ਰੱਖਿਆ ਹੈ। ਬਲਜੀਤ ਘੁੰਮਣ ਨੇ ਕਿਹਾ ਕਿ ਉਹਨਾਂ ਨੂੰ ਭਾਈਚਾਰੇ ਵੱਲੋਂ ਬਹੁਤ ਸਹਿਯੋਗ ਮਿਲਿਆ ਹੈ ਤੇ ਉਹਨਾਂ ਦੀ ਗੱਲ ਨੂੰ ਮਾਪਿਆਂ ਵੱਲੋਂ ਧਿਆਨ ਨਾਲ ਸੁਣਿਆ ਗਿਆ ਹੈ। ਬਲਜੀਤ ਘੁੰਮਣ ਪ੍ਰਮੁੱਖ ਤੌਰ ਤੇ ਅਜਿਹੇ ਮਾਪਿਆਂ ਨੂੰ ਮਿਲਦੇ ਨੇ ਜਿਨ੍ਹਾਂ ਦੇ ਬੱਚੇ ਔਟਿਜ਼ਮ ਤੋਂ ਪ੍ਰਭਾਵਿਤ ਨੇ। ਗੱਲਬਾਤ ਦੌਰਾਨ ਘੁੰਮਣ ਨੇ ਕਿਹਾ ਕਿ ਮੈਂ ਕੋਈ ਡਾਕਟਰ ਜਾਂ ਸਿਹਤ ਕਾਮਾ ਤਾਂ ਨਹੀਂ ਹਾਂ ਜੋ ਮਾਪਿਆਂ ਨੂੰ ਸਿਹਤ ਜਾਂ ਇਲਾਜ ਬਾਬਤ ਕੋਈ ਰਾਏ ਦੇ ਸਕਾਂ, ਪਰ ਮੈਂ ਮਾਪਿਆਂ ਨੂੰ ਮਿਲ ਕੇ ਉਹਨਾਂ ਦਾ ਦੁੱਖ ਦਰਦ ਘਟਾ ਸਕਦਾ। ਇੱਕ ਪਿਓ ਹੋਣ ਦੇ ਨਾਤੇ ਮੈਂ ਆਪਣਾ ਤਜਰਬਾ ਹੋਰਨਾਂ ਮਾਪਿਆਂ ਨਾਲ ਸਾਂਝਾ ਕਰਦਾ ਕਿ ਕਿਵੇਂ ਅਜਿਹੇ ਬੱਚਿਆਂ ਦੀਆਂ ਵਿਸ਼ੇਸ਼ ਲੋੜਾਂ ਨੂੰ ਧਿਆਨ 'ਚ ਰੱਖਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਿੱਖਸ ਫਾਰ ਔਟਿਜ਼ਮ ਰਾਹੀਂ ਅਸੀਂ ਹੋਰਨਾਂ ਬਹੁਤ ਸਾਰੇ ਮਾਪਿਆਂ ਨੂੰ ਮਿਲੇ ਜੋ ਕਿ ਇਸ ਬਾਰੇ ਹੋਰ ਜਾਣਕਾਰੀ ਹਾਸਲ ਕਰਨਾ ਲੋਚਦੇ ਨੇ। ਬਲਜੀਤ ਘੁੰਮਣ ਮੁਤਾਬਿਕ ਪੀਲ ਰੀਜਨ ਦੇ ਬਹੁਤ ਸਾਰੇ ਸਕੂਲ ਉਹਨਾਂ ਨੂੰ ਬੁਲਾਉਂਦੇ ਨੇ, ਜਿੱਥੇ ਉਹ ਬਹੁਤ ਸਾਰੇ ਇਮੀਗ੍ਰੈਂਟ ਮਾਪਿਆਂ ਨੂੰ ਮਿਲ ਕੇ ਜਾਗਰੂਕ ਕਰਦੇ ਨੇ। ਪੇਸ਼ੇ ਵਜੋਂ I T ਪੇਸ਼ੇਵਰ ਬਲਜੀਤ ਘੁੰਮਣ ਦਾ ਕਹਿਣਾ ਹੈ ਕਿ ਦੋ ਹਜ਼ਾਰ ਇੱਕੀ ਦੌਰਾਨ ਉਹਨਾਂ ਨੇ ਪ੍ਰੋਜੈਕਟ ਐਜੂਕੇਸ਼ਨ ਤਿੰਨ ਸੌ ਪੈਂਹਠ ਸ਼ੁਰੂ ਕੀਤਾ, ਜਿਸ 'ਚ ਰੋਜ਼ਾਨਾ ਇੱਕ ਵਿਅਕਤੀ ਨੂੰ ਔਟਿਜ਼ਮ ਬਾਰੇ ਦੱਸਣ ਦਾ ਟੀਚਾ ਸੀ। ਬਲਜੀਤ ਘੁੰਮਣ ਨੇ ਕਿਹਾ ਕਿ ਅਸੀਂ ਆਪਣੇ ਆਸ-ਪਾਸ ਅਤੇ ਭਾਈਚਾਰੇ ਦੇ ਹੋਰਨਾਂ ਸਮਾਗਮਾਂ 'ਚ ਜਾ ਕੇ ਰੋਜ਼ਾਨਾ ਪੱਧਰ ਤੇ ਜਾਣਕਾਰੀ ਦੇਣੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਹੌਲੀ-ਹੌਲੀ ਉਹਨਾਂ ਨੂੰ ਹਸਪਤਾਲਾਂ ਤੇ ਹੋਰਨਾਂ ਥਾਵਾਂ ਤੋਂ ਫੋਨ ਆਉਣ ਲੱਗੇ ਕਿ ਉਹ ਆਪਣੇ ਤਜਰਬੇ ਸਾਂਝੇ ਕਰਕੇ ਹੋਰਨਾਂ ਮਾਪਿਆਂ ਦੀ ਮਦਦ ਕਰ ਸਕਦੇ ਨੇ।
ਬਲਜੀਤ ਘੁੰਮਣ ਨੇ ਇਹ ਵੀ ਕਿਹਾ ਕਿ ਪੰਜਾਬੀ ਭਾਈਚਾਰੇ ਵਾਂਗ ਹੋਰਨਾਂ ਭਾਈਚਾਰਿਆਂ 'ਚ ਵੀ ਔਟਿਜ਼ਮ ਨੂੰ ਲੈ ਕੇ ਗੱਲਬਾਤ ਕਰਨ ਦੀ ਝਿਜਕ ਹੈ। ਬਲਜੀਤ ਘੁੰਮਣ ਦਾ ਮੰਨਣਾ ਹੈ ਕਿ ਨਵੀਂ ਪੀੜ੍ਹੀ ਤਾਂ ਔਟਿਜ਼ਮ ਜਾਂ ਹੋਰ ਮੈਂਟਲ ਹੈਲਥ ਸਮੱਸਿਆਵਾਂ ਨੂੰ ਲੈ ਕੇ ਗੱਲ ਕਰ ਲੈਂਦੀ ਹੈ, ਪਰ ਪੁਰਾਣੀ ਪੀੜ੍ਹੀ ਇਸ ਬਾਰੇ ਬਹੁਤ ਘੱਟ ਗੱਲ ਕਰਨਾ ਪਸੰਦ ਕਰਦੀ ਹੈ। ਬਹੁਤ ਸਾਰੇ ਮਾਪੇ ਅਜਿਹੇ ਹੁੰਦੇ ਨੇ ਜੋ ਆਪਣੇ ਬੱਚਿਆਂ ਦਾ ਕੋਈ ਟੈਸਟ ਵੀ ਨਹੀਂ ਕਰਵਾਉਣਾ ਚਾਹੁੰਦੇ। ਅਜਿਹੇ ਮਾਪਿਆਂ ਦਾ ਤਰਕ ਹੁੰਦਾ ਹੈ ਕਿ ਉਹ ਆਪਣੇ ਬੱਚੇ ਉੱਤੇ ਕਿਸੇ ਕਿਸਮ ਦਾ ਕੋਈ ਲੇਬਲ ਨਹੀਂ ਲਾਉਣਾ ਚਾਹੁੰਦੇ। ਉਹਨਾਂ ਨੇ ਅਜਿਹੇ ਮਾਪਿਆਂ ਨੂੰ ਬੱਚਿਆਂ ਲਈ ਚੱਲ ਰਹੇ ਪ੍ਰੋਗਰਾਮਾਂ ਤੋਂ ਇਲਾਵਾ ਇਮਦਾਦ ਦੇ ਵਸੀਲਿਆਂ ਬਾਰੇ ਸੂਚਿਤ ਕੀਤਾ ਹੈ। ਸਿੱਖਸ ਫਾਰ ਔਟਿਜ਼ਮ ਵੱਲੋਂ ਕੁਈਨਜ਼ ਯੂਨੀਵਰਸਿਟੀ ਨਾਲ ਮਿਲ ਕੇ ਔਟਿਜ਼ਮ ਬਾਰੇ ਭਾਈਚਾਰੇ ਵਿੱਚ ਜਾ ਕੇ ਸਰਵੇ ਕੀਤਾ ਗਿਆ ਹੈ। ਇਸ ਬਾਰੇ ਗੱਲਬਾਤ ਕਰਦਿਆਂ ਘੁੰਮਣ ਨੇ ਕਿਹਾ ਕਿ ਸਰਵੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਬਹੁਤ ਸਾਰੇ ਮਾਪੇ ਆਪਣੇ ਔਟਿਜ਼ਮ ਪੀੜਤ ਬੱਚਿਆਂ ਨੂੰ ਗੁਰਦੁਆਰੇ ਨਹੀਂ ਲਿਜਾ ਸਕਦੇ, ਕਿਉਂਕਿ ਉੱਥੇ ਉਹਨਾਂ ਲਈ ਕੋਈ ਵਿਸ਼ੇਸ਼ ਪ੍ਰਬੰਧ ਨਹੀਂ ਹੁੰਦੇ। ਘੁੰਮਣ ਦਾ ਕਹਿਣਾ ਹੈ ਕਿ ਇਸ ਲਈ ਮਾਪੇ ਵੀ ਜ਼ਿੰਮੇਵਾਰ ਨੇ ਜੋ ਇਸ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦੇ। ਘੁੰਮਣ ਮੁਤਾਬਿਕ ਪ੍ਰਚਾਰ ਕਰਨਾ ਚਾਹੁੰਦੇ ਨੇ ਅਤੇ ਔਟਿਜ਼ਮ ਪੀੜਤ ਬੱਚੇ ਵੀ ਬਾਕੀਆਂ ਵਾਂਗ ਹੀ ਨੇ ਅਤੇ ਮਾਪਿਆਂ ਨੂੰ ਕਿਸੇ ਕਿਸਮ ਦਾ ਬੋਝ ਮੰਨਣ ਦੀ ਲੋੜ ਨਹੀਂ ਹੈ, ਸਗੋਂ ਇਸ ਬਾਰੇ ਵਿਚਾਰ ਚਰਚਾ ਛੇੜਨ ਦੀ ਲੋੜ ਹੈ। ਫੈਡਰਲ ਚੋਣਾਂ ਦੌਰਾਨ ਔਟਿਜ਼ਮ ਸਣੇ ਹੋਰ ਮੈਂਟਲ ਹੈਲਥ ਸਮੱਸਿਆਵਾਂ ਬਾਰੇ ਕੋਈ ਬਹੁਤੀ ਗੱਲਬਾਤ ਨਾ ਹੋਣ ਤੇ ਬਲਜੀਤ ਘੁੰਮਣ ਨਿਰਾਸ਼ ਨੇ। ਘੁੰਮਣ ਦਾ ਮੰਨਣਾ ਹੈ ਕਿ ਅਜਿਹੇ ਲੋਕਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ, ਜਿਸ ਕਾਰਨ ਇਹ ਮੁੱਦੇ ਸਿਆਸੀ ਪਾਰਟੀਆਂ ਦੇ ਏਜੰਡੇ ਤੇ ਨਹੀਂ ਹਨ। ਘੁੰਮਣ ਮੁਤਾਬਿਕ ਬਹੁਤ ਸਾਰੇ ਐਮਪੀ ਹੈਲਥ ਇੱਕ ਪ੍ਰੋਵਿੰਸ਼ੀਅਲ ਮੁੱਦਾ ਹੋਣ ਕਰਕੇ ਪੱਲਾ ਝਾੜ ਦਿੰਦੇ ਨੇ। ਉਹਨਾਂ ਕਿਹਾ ਕਿ ਅਜਿਹੇ ਬਹੁਤ ਥੋੜ੍ਹੇ ਵੋਟਰ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਔਟਿਜ਼ਮ ਜਾਂ ਕੋਈ ਹੋਰ ਸਮੱਸਿਆ ਹੈ। ਘੱਟ ਗਿਣਤੀ ਹੋਣ ਕਰਕੇ ਹੀ ਸ਼ਾਇਦ ਸਿਆਸੀ ਪਾਰਟੀਆਂ ਵੱਲੋਂ ਉਹਨਾਂ ਵੱਲ ਬਾਹਲੀ ਤਵੱਜੋ ਨਹੀਂ ਦਿੱਤੀ ਜਾਂਦੀ। ਬਲਜੀਤ ਘੁੰਮਣ ਸਿਆਸੀ ਪਾਰਟੀਆਂ ਤੋਂ ਫੈਡਰਲ ਪੱਧਰ ਤੇ ਔਟਿਜ਼ਮ ਬਾਬਤ ਨੀਤੀ ਲਿਆਂਦੇ ਜਾਣ ਦੀ ਉਮੀਦ ਦੇ ਵਿੱਚ ਨੇ। ਸਿੱਖਸ ਫਾਰ ਔਟਿਜ਼ਮ ਵੱਲੋਂ ਫੰਡ ਇਕੱਠਾ ਕਰਨ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜੋ ਕਿ ਮੁਹਿੰਮ ਦੇ ਵੱਖ-ਵੱਖ ਖਰਚਿਆਂ ਨੂੰ ਪੂਰਾ ਕਰਨ ਦੇ ਕੰਮ ਆਵੇਗੀ। ਇਹ ਮੁਹਿੰਮ ਗੋ ਫੰਡ ਮੀ ਪੇਜ ਦੇ ਉੱਤੇ ਚੱਲ ਰਹੀ ਹੈ, ਜਿਸ ਬਾਰੇ ਜਾਣਕਾਰੀ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਯੂਐਸ 'ਚ ਬਣੇ ਵਾਹਨਾਂ ਤੇ ਲਗਾਏ ਗਏ ਪੱਚੀ ਫੀਸਦੀ ਜਵਾਬੀ ਟੈਰਿਫ, mark carney ਨੇ ਕਿਹਾ ਅੱਠ ਬਿਲੀਅਨ ਡਾਲਰ ਦੀ ਹੋਵੇਗੀ ਕਮਾਈ। ਓਂਟਾਰੀਓ ਦੇ ਵਾਈਨ ਏਜੰਟਾਂ ਦਾ ਗੰਭੀਰ ਦੋਸ਼, ਕਿਹਾ ਕੁਝ ਕਰਿਆਨੇ ਦੀਆਂ ਦੁਕਾਨਾਂ ਵੇਚ ਰਹੀਆਂ ਨੇ ਕੈਲੀਫੋਰਨੀਆ ਦੀ ਵਾਈਨ। ਪ੍ਰੀਮੀਅਰ ਡੇਵਿਡ ਈਬੀ ਨੇ ਜ਼ਾਹਰ ਕੀਤੀ ਇੱਛਾ, ਅਮਰੀਕੀ ਪ੍ਰਵਾਸੀਆਂ ਨੂੰ ਲਿਆਉਣਾ ਚਾਹੁੰਦੇ ਨੇ ਬ੍ਰਿਟਿਸ਼ ਕੋਲੰਬੀਆ 'ਚ। ਅਠਾਸੀ ਸਾਲਾ ਬਜ਼ੁਰਗ ਭਾਰਤੀ ਔਰਤ ਹੋਈ ਗੰਭੀਰ ਬਿਮਾਰ, ਹਸਪਤਾਲ ਨੇ ਛਿਆਨਵੇਂ ਹਜ਼ਾਰ ਡਾਲਰ ਤੋਂ ਵੱਧ ਦਾ ਬਣਾਇਆ ਬਿੱਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।